ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ 78ਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਨਾਲ ਸੁਣੋ। ਇਹ ਕਮੇਟੀ ਵਾਲੇ ਵੀ ਆਪਣਾ ਰਿਕਾਰਡ ਕੱਢ ਕੇ ਦਿਖਾਉਣ, ਇੱਕ ਸੰਤ ਦਾ ਮੁਕਾਬਲਾ ਨਹੀਂ ਕਰ ਸਕਦੇ। ਅਤੇ ਇਹ ਜਿੰਨੇ ਵੀ ਗੁਰਦੁਆਰੇ ਬਣੇ ਹਨ, ਸਭ ਦੀ ਸੇਵਾ ਸੰਤਾਂ ਨੇ ਹੀ ਕਰਵਾਈ। ਮਿੰਨਤਾਂ ਕਰਦੇ ਸਨ, ਬਾਬਿਓ ਬਣਾ ਦਿਓ, ਤੇ ਆਪ ਕਿਸੇ ਵੀ ਗੁਰਦੁਆਰੇ ਵਿੱਚ ਇਹਨਾਂ ਨੇ ਦੋ ਇੱਟਾਂ ਵੀ ਨਹੀਂ ਸਨ ਲਾਈਆਂ। ਦੱਸ ਦਿਓ ਜੇ ਇੱਕ ਕਮਰਾ ਵੀ ਬਣਾਇਆ ਹੋਵੇ। ਤੇ ਹੁਣ ਉਸ ਦਰਬਾਰ ਵਿੱਚ ਹੀ ਸਾਧੂ ਦੀ ਨਿੰਦਿਆ ਹੋਣ ਲੱਗ ਗਈ ਹੈ, ਕਿਉਂਕਿ ਹੁਣ ਬਣ ਜੋ ਗਏ ਹਨ, ਹੁਣ ਲੋੜ ਨਹੀਂ ਸੰਤਾਂ ਦੀ। ਇਹ ਗੱਲ ਅਸੀਂ ਮੰਨਦੇ ਹਾਂ ਕਿ ਸਾਰੇ ਅਕਾਲੀ ਵੀ ਦੁੱਧ ਧੋਤੇ ਨਹੀਂ ਹਨ, ਸਾਰੇ ਸੰਤ ਵੀ ਦੁੱਧ ਧੋਤੇ ਨਹੀਂ ਹਨ, ਪਰ ਐਸਾ ਤਾਂ ਨਹੀਂ ਕਿ ਇੱਕ ਮੱਝ ਲਿਬੜੀ ਪੂਛ ਹਿਲਾਵੇ, ਦੂਜੇ ਪਸ਼ੂ ਲਿਬੜੇ, ਐਸੀ ਗੱਲ ਨਹੀਂ ਹੈ। ਸੰਸਾਰ ਵਿੱਚ ਕੌਣ ਜੰਮੂਗਾ? ਸੰਤ ਬਾਬਾ ਅਤਰ ਸਿੰਘ ਜੀ ਵਰਗਾ ਕੌਣ ਜੰਮੂਗਾ? ਸੰਤ ਮਹਾਰਾਜ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਕੌਣ ਦੇਣਾ ਦੇਵੇਗਾ? ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਨਿੰਦਿਆ ਤਾਂ ਜਿੰਨੀ ਮਰਜ਼ੀ ਕਰ ਲਓ, ਪਰ ਸੰਤ ਦੀ ਹਸਤੀ ਨੂੰ ਤਾਂ ਗੁਰਬਾਣੀ ਨੇ ਵੀ ਪ੍ਰਵਾਨ ਕੀਤਾ ਹੈ। ਇਹ ਗੱਲ ਵੱਖਰੀ ਹੈ ਕਿ ਹੈਨ ਵਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ। ਹੈਨ ਪਰ ਵਿਰਲੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਪਰ ਐਸਾ ਨਹੀਂ ਕਿ ਸਾਧ ਅਸਾਧ ਜਾਣਿਓ ਨਹੀਂ। ਸਾਧ ਅਸਾਧ ਦੀ ਪਰਖ ਨਹੀਂ ਕਰਨੀ, ਐਵੇਂ ਵਾਦ ਵਿਵਾਦ ਵਿੱਚ ਵੀ ਪਏ ਰਹਿੰਦੇ ਹਨ। ਸੋ ਇਹ ਪਹਿਲਾ ਸ਼ੰਕਾ ਤੁਹਾਡਾ ਹੱਲ ਹੋ ਹੀ ਗਿਆ ਹੋਵੇਗਾ, ਪਤਾ ਲੱਗ ਗਿਆ ਹੋਵੇਗਾ ਸੰਤ ਦੀ ਹਸਤੀ ਹੈ। ਦੂਸਰਾ ਸ਼ੰਕਾ ਹੈ ਕਿ ਗੁਰੂ ਦਾ ਬਚਨ ਹੈ ਜਾਂ ਮਹਾਂਪੁਰਖ ਦਾ। ਜੋ ਪੂਰਨ ਮਹਾਂਪੁਰਖ ਦਾ ਬਚਨ ਹੈ, ਇਹੋ ਹੀ ਗੁਰੂ ਦਾ ਬਚਨ ਹੈ, ਕਿਉਂਕਿ ਗੁਰੂ ਵਸਦਾ ਹੀ ਮਹਾਂਪੁਰਖ ਦੇ ਹਿਰਦੇ ਉੱਪਰ ਹੈ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਵਾਹਿਗੁਰੂ ਮਹਾਂਪੁਰਖ ਦੀ ਰਸਨਾ ਉੱਪਰ ਵਸਦਾ ਹੈ। ਸੰਤ ਰਸਨ ਕੋ ਬੂਠਾ ਆਪ, ਢੂਠਾ ਹਰ ਰਸੇ ਸੇਈ ਮਾਤਿਆ। ਸੋ ਗੁਰਮੁਖੋ, ਬਾਬਾ ਨੰਦ ਸਿੰਘ ਜੀ ਦੇ ਬਚਨ ਜੋ ਉਹਨਾਂ ਨੇ ਕਿਸੇ ਵੀ ਰੰਗ ਵਿੱਚ ਕੀਤੇ, ਪੱਥਰ ਤੇ ਲੀਕ ਹੋ ਗਏ।
ਚਾਹੇ ਹੱਸਦਿਆਂ ਕੀਤੇ ਜਾਂ ਗੁੱਸੇ ਵਿੱਚ ਕੀਤੇ, ਜਾਣ ਕੇ ਕੀਤੇ, ਰਾਹ ਜਾਂਦਿਆਂ ਕੀਤੇ, ਅਣਜਾਣਿਆਂ ਕੀਤੇ ਜਾਂ ਸਿਰ ਹੱਥ ਰੱਖ ਕੇ ਕੀਤੇ, ਜਿਵੇਂ ਵੀ ਕੀਤੇ, ਉਹ ਸੱਤ ਹੋ ਕੇ ਵਰਤੇ। ਉਹਨਾਂ ਦੇ ਕੁਝ ਕੁ ਬਚਨ ਆਪਾਂ ਪੜ੍ਹੀਏ। ਜੇ ਕੋਈ ਇਹ ਸਮਝੇ ਕਿ ਬਾਬਾ ਜੀ ਦੇ ਸੰਪੂਰਨ ਬਚਨ ਲਿਖ ਲਵਾਂ ਜਾਂ ਸੁਣ ਲਵਾਂ ਜਾਂ ਸੁਣਾ ਲਵਾਂ, ਅਣਹੋਣੀ ਗੱਲ ਹੈ। ਪਰ ਜਿਤਨੀ ਵੀ ਕੋਸ਼ਿਸ਼ ਹੋਵੇ, ਅਸੀਂ ਵੱਧ ਤੋਂ ਵੱਧ ਕਰੀਏ। ਅਗਰ ਕਿਸੇ ਇੱਕ ਵੀ ਬਚਨ ਉੱਪਰ ਅਮਲ ਹੋ ਜਾਵੇ ਤਾਂ ਬੇੜਾ ਪਾਰ ਹੋ ਸਕਦਾ ਹੈ। ਇਤਿਹਾਸ ਅਤੇ ਬਚਨਾਂ ਵਿੱਚ ਫਰਕ। ਇਤਿਹਾਸ ਜੋ ਲਿਖਿਆ ਜਾਂਦਾ ਹੈ, ਉਸ ਵਿੱਚ ਸਾਖੀਆਂ ਹੁੰਦੀਆਂ ਹਨ। ਸਾਖੀ ਵਿੱਚ ਬਚਨ ਵੀ ਹੁੰਦੇ ਹਨ ਅਤੇ ਜਗਿਆਸੂਆਂ ਦੀ ਬੇਨਤੀ ਵੀ ਹੁੰਦੀ ਹੈ। ਇਤਿਹਾਸ ਇਸ ਤਰ੍ਹਾਂ ਹੈ ਜਿਵੇਂ ਬਦਾਮ ਹੋਣ ਤੇ ਬਚਨ ਇਸ ਤਰ੍ਹਾਂ ਹੈ ਜਿਵੇਂ ਬਦਾਨ ਰੋਗਨ ਹੋਵੇ। ਬਸ ਇਸੇ ਤਰ੍ਹਾਂ ਜੇ ਕਿੱਲੋ ਬਦਾਮ ਹੋਣ ਤੇ ਉਸ ਦੇ ਸਾਹਮਣੇ ਬਦਾਮ ਰੋਗਨ 100 ਗ੍ਰਾਮ ਹੋਵੇ, ਬਰਾਬਰ ਹੈ। ਇਸੇ ਤਰ੍ਹਾਂ ਇਤਿਹਾਸ ਦੇ 10 ਹਿੱਸੇ ਪੜ੍ਹ ਲਓ ਅਤੇ ਬਚਨਾਂ ਦਾ ਸਿਰਫ ਇੱਕ ਹਿੱਸਾ ਹੀ ਉਸ ਦੇ ਮੁਕਾਬਲੇ ਕਾਫੀ ਹੈ। ਬਾਬਾ ਨੰਦ ਸਿੰਘ ਜੀ ਦੇ ਮੁਖਾਰਬੰਦ ਤੋਂ ਉਚਾਰੇ ਹੋਏ 287 ਬਚਨ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਛੇ ਮਾਲਾਂ 108 ਮਣਕੇ ਦੀਆਂ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਹਰ ਰੋਜ਼ ਫੇਰੇ। ਇਤਨਾ ਪਾਠ ਕਰਨ ਨਾਲ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਮਿਲਦਾ ਹੈ। ਇੱਕ ਦਿਨ ਤਾਂ ਬਾਬਾ ਜੀ ਐਡੇ ਮਿਹਰਾਂ ਦੇ ਘਰ ਵਿੱਚ ਆ ਗਏ ਤੇ ਬਾਂਹ ਉੱਚੀ ਕਰਕੇ ਕਹਿਣ ਲੱਗੇ, ਜੋ ਸਤਸੰਗੀ ਛੇ ਮਾਲਾ ਮੂਲ ਮੰਤਰ ਦੀਆਂ ਹਰ ਰੋਜ਼ ਫੇਰੇਗਾ, ਉਸ ਦਾ ਮੇਰਾ ਗੁਰੂ ਨਾਨਕ ਜਾਮਣ ਹੈ, ਉਹ ਨਰਕਾਂ ਵਿੱਚ ਨਹੀਂ ਜਾਵੇਗਾ। ਗੁਰ ਮੰਤਰ ਵਾਹਿਗੁਰੂ। ਜੇ ਮੂਲ ਮੰਤਰ ਦਾ ਪਾਠ ਨਹੀਂ ਕਰ ਸਕਦਾ ਤਾਂ 80 ਮਾਲਾ 108 ਮਣਕੇ ਦੀ ਵਾਹਿਗੁਰੂ ਵਾਹਿਗੁਰੂ ਸ਼ਬਦ ਦੀਆਂ ਹਰ ਰੋਜ਼ ਫੇਰੇ ਤਾਂ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਮਿਲੇਗਾ। ਮੂਲ ਮੰਤਰ ਦੇ ਗੁਰਮੰਤਰ ਦੇ ਜਾਪ ਕਰਨ ਨਾਲ ਸਭ ਮੁਸ਼ਕਲਾਂ ਦਾ ਹੱਲ ਹੋ ਜਾ ਸਕਦਾ ਹੈ। ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਹੈ, ਪਰ ਕਰਮਾਂ ਵਾਲੇ ਪੱਲੇ ਬੰਨ੍ਹਦੇ ਹਨ। ਨਿਤਨੇਮ ਕਦੇ ਨਾ ਖੁੰਝਾਓ, ਇਹ ਦਰਗਾਹ ਦੀ ਟਿਕਟ ਹੈ। ਮੂਲ ਮੰਤਰ ਦੁੱਧ ਹੈ, ਇਸ ਦੀ ਕਮਾਈ ਕਰੋ। ਗੁਰੂ ਨਾਨਕ ਨੂੰ ਹਾਜ਼ਰ ਸਮਝੋ, ਇਸ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ। ਪਹਿਲੀ ਪੌੜੀ ਹੈ ਜਾਪ ਦੀ, ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ। ਇਹ ਸਰਗੁਣ ਤੋਂ ਤੇ ਨਿਰਗੁਣ ਦੋਨੋਂ ਸਰੂਪ ਹਨ।
ਜੱਬਾ ਜਾਪ ਦੂਜੀ ਪੌੜੀ ਹੈ। ਜਦ ਸਾਹ ਅੰਦਰ ਜਾਵੇ ਵਾਹੇ ਕਹੋ, ਸਾਹ ਜਦ ਬਾਹਰ ਆਵੇ ਤਾਂ ਗੁਰੂ ਕਹੋ। ਗੁਰਮੁਖ ਰੋਮ ਰੋਮ ਹਰਿ ਧਿਆਏ। ਨਾਮ ਜਪੋ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਨਾਮ ਕੀ ਹੈ? ਨਾਮ ਦਾ ਸਰੂਪ ਕੀ ਹੈ? ਪਹਿਲੀ ਪੌੜੀ ਤੇ ਵਾਹਿਗੁਰੂ ਸ਼ਬਦ, ਇਸੇ ਨੇ ਹੀ ਗੁਰੂ ਨਾਨਕ ਦਾ ਰੂਪ ਲੈਣਾ ਹੈ। ਤਾਂ ਤੇ ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ। ਜੋ ਨਿਤਨੇਮ ਨਹੀਂ ਕਰਦਾ, ਉਹ ਸਾਡਾ ਕੁਝ ਨਹੀਂ ਲੱਗਦਾ। ਸਾਡੀ ਸਾਂਝ ਨਾਮ ਜਪਣ ਵਾਲਿਆਂ ਨਾਲ ਹੈ। ਜੇ ਬਈ ਸਾਡੀ ਕੋਈ ਖੁਸ਼ੀ ਲੈਣਾ ਚਾਹੁੰਦਾ ਹੈ ਤਾਂ ਉਹ ਸਾਨੂੰ 2 ਘੰਟੇ ਸਮਾਂ ਦਿਓ, ਨਿਤਨੇਮ ਕਰੋ। ਸਾਨੂੰ ਮਾਇਆ ਦੀ ਲੋੜ ਨਹੀਂ। ਇੱਥੇ ਦੁਨਿਆਵੀ ਗੱਲਾਂ ਨਹੀਂ ਕਰਨੀਆਂ, ਅਖਬਾਰ, ਟਰੈਕਟਰ, ਹੋਰ ਕੋਈ ਗੱਲ ਨਹੀਂ ਕਰਨੀ। ਕੇਵਲ ਭਗਤੀ ਦਾ ਸਥਾਨ ਹੈ, ਭਗਤੀ ਕਰੋ, ਨਾਮ ਜਪੋ। ਮਹਾਂਪੁਰਖ ਦੀ ਛਤਰ ਛਾਇਆ ਹੇਠ ਰਹਿ ਕੇ ਵੀ ਜੇ ਨਾਮ ਨਾ ਜਪਿਆ ਤਾਂ ਮਹਾਂਪੁਰਖ ਨੂੰ ਵੀ ਲਾਜ ਲੱਗਦੀ ਹੈ। ਬਿਨ ਹਰਿ ਭਜਨ ਨਹੀਂ ਛੁਟਕਾਰਾ, ਦੇਖ ਲੈ ਵਿਚਾਰ ਕਰਕੇ। ਤੂੰ ਸੁਣ ਭਾਈ ਖੋਤਿਆ, ਆਵੇ ਹੇਠ ਖਲੋਤਿਆ, ਆਵੇ ਮੁੱਕਣਾ ਨਹੀਂ, ਤੂੰ ਛੁੱਟਣਾ ਨਹੀਂ। ਕੰਨ ਖਸਕਾ ਕੇ ਹਰੀ ਅੰਗੂਰੀ ਚਰ ਲੈ। ਨਾਮ ਰੂਪੀ ਖੋਤਾ ਹੈ, ਹਰ ਵੇਲੇ ਕੰਮਾਂ ਵਿੱਚ ਲੱਗਾ ਹੈ। ਉਪਦੇਸ਼ ਦਿੱਤਾ ਹੈ ਕਿ ਸਮੇਂ ਚੋਂ ਸਮਾਂ ਕੱਢ ਕੇ ਜਪ ਲੈ ਸ੍ਰੀ ਵਾਹਿਗੁਰੂ। ਨਾਮ ਬੀਜ ਲੋ ਕਰਮਾਂ ਵਾਲਿਓ, ਆ ਗਈ ਰੁੱਤ ਬੀਜਣੇ ਦੀ। ਨਾਮ ਬੀਜ ਲੋ ਕਰਮਾਂ ਵਾਲਿਓ, ਆ ਗਈ ਰੁੱਤ ਬੀਜਣੇ ਦੀ। ਬੀਜਿਓ ਰਾਮ ਨਾਮ ਧਨ ਖੇਤੀ ਕਰ ਕੇ ਬੈਲ ਘਰ ਕੇ ਕਾਮੇ ਕਾਹੇ ਕਰੋ ਪਛੇਤੀ। ਬੀਜਿਓ ਰਾਮ ਨਾਮ ਧਨ ਖੇਤੀ ਕਰ ਕੇ ਬੈਲ ਘਰ ਕੇ ਕਾਮੇ ਕਾਹੇ ਕਰੋ ਪਛੇਤੀ। ਰਾਮ ਨਾਮ ਕਾ ਬੀਜ ਜੇ ਬੋਇਓ, ਚੁਣ ਲੋ ਮਾਨਕ ਮੋਤੀ। ਇਸ ਖੇਤੀ ਜੇ ਘਾਟਾ ਹੋਵੇ, ਪੂਛ ਲੋ ਸੰਤਾਂ ਸੇਤੀ। ਇਹ ਅਨਮੋਲ ਸਵਾਸ ਲੱਖਾਂ ਨਾਲ ਵੀ ਨਹੀਂ ਖਰੀਦੇ ਜਾ ਸਕਦੇ, ਕਿਉਂਕਿ ਸਵਾਸ ਮੁੱਲ ਨਹੀਂ ਵਿਕਦੇ। ਪੱਲੇ ਬੰਨ੍ਹ ਲੈ ਮਨਾ ਪੂੰਜੀ ਰਾਮ ਦੀ, ਪੱਲੇ ਬੰਨ੍ਹ ਲੈ ਮਨਾ ਪੂੰਜੀ ਰਾਮ ਦੀ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਜਾਂਦੇ ਨਾਮ ਤੋਂ ਬਿਨਾਂ।